ਘਰ ਨੂੰ ਖੂਬਸੂਰਤ ਬਣਾਉਣਾ ਤਾਂ ਇੱਕ ਐਸੀ ਥਾਂ ਦੇ ਉੱਤੇ ਲੈ ਕੇ ਆ ਗਿਆ, ਕਮਾਲ ਹੀ ਹੋ ਜੂ। ਆਹ ਦੇਖਿਓ, ਪਹਿਲਾਂ ਤਾਂ ਖਾਣ ਪੀਣ ਵਾਲਾ ਸਮਾਨ ਇਹ 'ਚ ਵੀ ਰੱਖ ਸਕਦੇ ਹੋ। ਹੁਣ ਜਿਵੇਂ 31 ਮਾਰਚ ਆਉਣੀ, ਉਹ ਵੀ ਸਮਾਨ ਰੱਖ ਸਕਦੇ ਹੋ ਤੇ ਤੱਤਾ ਠੰਡਾ ਵੀ ਰੱਖ ਸਕਦੇ ਹੋ, ਸਾਰੇ ਫੰਕਸ਼ਨ ਹੀ ਆ।
ਹਾਂ,
ਫਰਨੀਚਰ ਬਹੁਤ ਕਿਸਮਾਂ ਦਾ ਮਿਲੂਗਾ, ਬੈੱਡ ਵੀ ਮਿਲਣਗੇ, ਸੋਫੇ ਵੀ ਮਿਲਣਗੇ, ਡਾਈਨਿੰਗ ਟੇਬਲ ਵੀ ਮਿਲਣਗੇ। ਆ ਕੀ ਰੱਖੀ ਬੈਠਾ ਭਰਾ ਹੈ?
ਇਹ ਬੱਚਿਆਂ ਵਾਸਤੇ ਆ ਜੀ, ਆਹ ਦੇਖੋ ਬੱਚਿਆਂ ਵਾਸਤੇ, ਆਹ ਦੇਖੋ ਪੂਰੀ ਘੈਂਟ ਚੀਜ਼ ਆ, ਕਿਵੇਂ ਮਰਜ਼ੀ ਯੂਜ਼ ਕਰੋ।
ਲੈ
ਇੱਥੇ ਬੁੱਕਸ ਵਗੈਰਾ ਰੱਖ ਸਕਦੇ ਹੋ, ਥੱਲੇ ਡਰਾਅਰ ਵਗੈਰਾ ਮਿਲ ਜਾਣਗੇ, ਹਨਾ।
ਜੀ।
ਤੇ ਇਹਦੇ ਵਿੱਚ ਪਾਲਿਸ਼ ਦੇਖੋ, ਪਾਲਿਸ਼ ਦਾ ਕੰਮ ਵੀ ਪੂਰਾ ਘੈਂਟ ਕੀਤਾ ਹੋਇਆ ਹੈਗਾ ਤੇ ਇਹਦੇ ਨਾਲ ਦੇ ਤੁਹਾਨੂੰ ਹੋਰ ਵੀ ਰੰਗ ਵਾਧੂ ਮਿਲ ਜਾਣਗੇ।
ਇਸ ਵਕਤ ਮੈਂ Barnala woods ਵਾਲਿਆਂ ਕੋਲ ਆ। ਆਹ ਹੋ ਗਿਆ ਡਾਈਨਿੰਗ ਟੇਬਲ ਹਨਾ, ਨਿੱਕਾ ਜਿਹਾ ਯਾਰ, ਲੈ ਚੌਂ ਜਣਿਆਂ ਵਾਸਤੇ ਆ।
ਹਾਂ, ਮਿਨੀ ਡਾਈਨਿੰਗ ਟੇਬਲ ਕਹਿ ਦਈਏ ਆਪਾਂ ਚਾਰ ਜਣਿਆਂ ਵਾਸਤੇ ਜੀ।
ਇਹ ਬੜੇ ਕੰਮ ਦੂਗਾ, ਭਾਵੇਂ ਇਹਨੂੰ ਵਿਹੜੇ 'ਚ ਰੱਖ ਲਓ, ਇਹਨੂੰ ਕਮਰੇ 'ਚ ਲੈ ਜਾਓ, ਇਹਨੇ ਕੋਈ ਜਵਾਬ ਨਹੀਂ ਦੇਣਾ।
ਹਾਂ, ਛੋਟੀ ਫੈਮਿਲੀ ਛੱਡੋ, ਆਪਾਂ ਵੱਡੀ ਫੈਮਿਲੀ ਵਾਲੇ ਦਿਖਾਉਣੇ ਆ, ਆਜੋ।
ਆ ਜਾਓ ਉਧਰ ਨੂੰ।
ਪੰਜਾਬ ਦੇ ਵਿੱਚ ਤੁਹਾਨੂੰ ਪਤਾ ਛੋਟੀ ਫੈਮਿਲੀ ਕਿੱਥੇ ਰਹਿ ਗਈਆਂ, ਵੱਡੀਆਂ ਵੱਡੀਆਂ ਨੇ ਸਾਰੀਆਂ ਫੈਮਲੀਆਂ।
ਹਾਂ ਹਾਂ, ਲੈ ਇਹਦੇ ਕੋਲ ਕੱਚ ਕੁਚ ਲਾਉਣ ਵਾਲਾ ਲੱਗਦਾ ਹਜੇ।
ਆਹ ਦੇਖ ਸਕਦੇ ਹੋ, ਟੇਬਲ ਦੇਖ ਸਕਦੇ ਹੋ, ਕੁਰਸੀਆਂ ਦੇ ਉੱਤੇ, ਚੇਅਰ ਦੇ ਉੱਤੇ ਪੂਰਾ। ਇਹ ਕਿਹੜਾ ਮਰਜ਼ੀ, ਚਾਹੇ ਮਾਰਬਲ ਰਖਵਾ ਲਿਓ, ਚਾਹੇ ਕੱਚ ਰਖਵਾ ਲਿਓ, ਉਹ ਤੁਹਾਡੀ।
ਹਾਂ
ਤੇ ਇਹਦੇ ਉੱਤੇ ਵੀ ਡਿਜ਼ਾਈਨ ਦੇ ਦਾਂਗੇ ਤੁਹਾਨੂੰ ਕਾਫੀ ਸਾਰੇ।
ਜੀ, ਬਸ ਕੰਮ 'ਚ ਕੱਚ ਨਾ ਹੋਵੇ, ਉੱਤੇ ਰੱਖ ਦਿਓ।
ਹਾਂ, ਤੇ ਕੁਰਸੀਆਂ ਦੇ ਡਿਜ਼ਾਈਨ ਦੇਖ ਲਓ ਜੀ, ਵਾਧੂ ਡਿਜ਼ਾਈਨ ਮਿਲ ਜਾਣਗੇ।
ਹਾਂ
ਜਿਵੇਂ ਆਹ ਡਿਜ਼ਾਈਨ ਦੇਖ ਸਕਦੇ ਹੋ, ਥੱਲੇ ਬੈਕਿੰਗ ਵਾਲਾ ਕੱਪੜਾ ਲੱਗਿਆ ਹੋਇਆ ਹੈਗਾ, ਬੈਕਗ੍ਰਾਉਂਡ ਦੇ ਉੱਤੇ ਵੀ ਕੱਪੜਾ ਦੇਖ ਸਕਦੇ ਹੋ, ਪੂਰਾ ਪ੍ਰੋਪਰ ਤਰੀਕੇ ਨਾਲ ਵਾਧੂ ਨੇ ਜੀ ਇਹਦੇ ਵਿੱਚ।
ਹਾਂ ਹਾਂ, ਆ ਪੂਰਾ। ਕਿਉਂ ਮੰਨਦੇ ਆ ਨਾ
ਹਾਂ, ਇਹਦੇ ਉੱਤੇ ਮਾਰਬਲ ਰੱਖਿਆ ਹੋਇਆ ਜੀ, ਮਾਰਬਲ ਦੀ ਥਾਂ ਤੇ ਸ਼ੀਸ਼ਾ ਰਖਵਾ ਲਓ, ਸ਼ੀਸ਼ੇ ਉੱਤੇ ਡਿਜ਼ਾਈਨ ਪਵਾ ਲਓ, ਜੋ ਕਹੋਗੇ ਉਹੀ।
ਜੋ ਕਹੋ।
ਕੁਰਸੀਆਂ ਦੇ ਉੱਤੇ ਡਿਜ਼ਾਈਨ ਪਵਾ ਲਓ ਕਿਹੜਾ ਮਰਜ਼ੀ।
ਤੇ ਉਹ ਯਾਰ ਬੈੱਡ ਬਾਹਲਾ ਸੋਹਣਾ ਯਾਰ, ਉਹ ਪਿੱਤਲ ਕਿੰਨਾ ਲਾਇਆ ਪਿਆ ਤੁਹਾਡਾ ਤਾਂ।
ਇਹ ਪਿੱਤਲ ਲਾਇਆ ਹੋਇਆ ਇਹਦੇ ਵਿੱਚ, ਸਾਰਾ ਹੈਵੀ ਪਿੱਤਲ ਦੇ ਵਿੱਚ ਤਿਆਰ ਕੀਤਾ ਹੋਇਆ। ਟਾਹਲੀ ਦੀ ਸਪੈਸ਼ਲ ਲੱਕੜ ਲਾਈ ਹੋਈ ਆ।
ਹੂੰ
ਤੁਹਾਨੂੰ ਪਤਾ ਟਾਹਲੀ ਤਾਂ 40-50 ਸਾਲ ਦੀ ਤਾਂ ਊਂ ਹੋ ਜਾਂਦੀ ਆ, ਹਨਾ।
ਹੂੰ ਹੂੰ ਹੂੰ
ਤੇ ਬਾਕੀ ਟਾਹਲੀ ਲੱਕੜ ਵੀ ਪੂਰੀ ਵਧੀਆ ਹੁੰਦੀ ਹੈਗੀ, ਉਹਦੇ ਵਿੱਚ ਸਾਰਾ ਤਿਆਰ ਕੀਤਾ ਹੋਇਆ ਹੈਗਾ।
ਬਿਲਕੁਲ। ਤੇ ਨਾ ਕਿੰਗ ਸਾਈਜ਼
ਹਾਂ ਜੀ, ਉਹ ਵੀ ਆ ਗਈ।
ਤੇ ਉਹ ਆ ਗਈਆਂ। ਤੇ ਇਦੋਂ ਬਾਅਦ ਹੋਰ ਦੱਸੋ ਕਿਹੜੇ ਪਾਸੇ ਕੀ ਦਿਖਾਉਣਾ ਆਪਾਂ?
ਤੇ ਹੋਰ ਇਸ ਤੋਂ ਬਾਅਦ ਵਿੱਚ ਆਪਾਂ ਆਹ ਦਿਖਾਉਂਦੇ ਹਾਂ ਇੱਕ, ਉਹ ਉਧਰ ਲੈ ਕੇ ਚੱਲਦਾ ਤੁਹਾਨੂੰ, ਬਹੁਤ ਘੈਂਟ ਚੀਜ਼ ਆ ਤਿਆਰ ਕੀਤੀ ਹੋਈ ਆ ਤੇ ਕਸਟਮਰ ਦੇ ਕਹਿਣ 'ਤੇ ਤਿਆਰ ਕੀਤਾ ਹੋਈ ਆ।
ਆਜੋ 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 ਆਜੋ।
ਆਹ ਦੇਖ ਲਓ, ਜਿਵੇਂ ਆਹ ਬੈੱਡ ਆ, ਠੀਕ ਆ, ਬੈੱਡ ਦੇ ਨਾਲ ਹੀ ਆਹ ਜਿਹੜਾ ਡਰੈਸਿੰਗ ਆ, ਠੀਕ ਆ, ਮੈਚ ਕਰਦਾ ਪੂਰਾ।
ਆ ਹੂੰ ਹੂੰ ਮੈਚ ਕਰਦਾ, ਹਾਂ,
ਜਿਹੜੇ ਸੇਮ ਚੀਜ਼ ਇਹਦੇ ਉੱਤੇ ਕਰੀ ਹੋਈ, ਉਹੀ ਸੇਮ ਚੀਜ਼ ਇਹਦੇ ਉੱਤੇ ਵਰਕ ਕੀਤੀ ਹੋਈ ਹੈਗੀ।
ਰਾਇਲ ਲੁੱਕ ਆ ਇਹਦੀ। ਹੂੰ ਹੂੰ
ਹਾਂ, ਆਹ ਦੇਖ ਸਕਦੇ ਹੋ। ਤੇ ਜਿਵੇਂ ਇਹਦੇ ਵਿੱਚ ਆਪਾਂ ਨੂੰ ਦਿੱਤੇ ਹੋਏ ਨੇ ਸਾਰਾ ਕੁਝ ਇਹਦੇ ਵਿੱਚ ਸੇਮ ਕੀਤਾ ਹੋਇਆ, ਕਲਰ ਨੂੰ ਲੈ ਕੇ ਹਰੇਕ ਚੀਜ਼ ਦਾ ਧਿਆਨ ਕੀਤਾ ਹੋਇਆ ਤਿਆਰ ਕਰਨ ਦੇ ਸਮੇਂ। ਤੇ ਆਹ ਜਿਵੇਂ ਆਹ ਡਿਜ਼ਾਈਨ ਦੇਖ ਸਕਦੇ ਹੋ, ਸੇਮ ਡਿਜ਼ਾਈਨ ਇੱਥੇ ਆ।
ਹੂੰ ਹੂੰ
ਤੇ ਇਹਦੇ ਨਾਲ ਦੀ ਤੁਸੀਂ ਅਲਮਾਰੀ ਤਿਆਰ ਕਰਵਾ ਲਓ, ਹੋਰ ਕਿਹੜਾ ਮਰਜ਼ੀ ਫਰਨੀਚਰ ਤਿਆਰ ਕਰਵਾ ਲਓ, ਕੁਰਸੀਆਂ ਕਿਵੇਂ ਮਰਜ਼ੀ ਤਿਆਰ ਕਰਵਾ ਲਓ।
ਅਬੇ
ਕਈ ਵਾਰ ਆਪਾਂ ਨੂੰ ਐਂ ਹੁੰਦਾ ਵੀ ਆਪਣਾ ਯਾਰ ਇੰਨਾ ਸੋਹਣਾ ਘਰ ਆ, ਆਪਾਂ ਨੂੰ ਸਾਰਾ ਫਰਨੀਚਰ ਇੱਕ ਨਾਲ ਦਾ ਚਾਹੀਦਾ, ਉਹ ਵੀ
ਕੁੱਲ ਮਿਲਾ ਗੱਲ ਇਹ ਨਹੀਂ ਹੈ ਵੀ ਜਿਹੇ ਜਿਹਾ ਤੁਸੀਂ ਕਹਿ ਤਾਂ ਉਹੋ ਜਿਹਾ ਹੀ ਸਾਰੇ ਘਰ 'ਚ ਮਾਹੌਲ ਬਣਾ ਦਿਓਗੇ ਫਰਨੀਚਰ ਦਾ ਜੋ ਵੀ ਹੈਗਾ।
ਉਹੋ ਜਿਹਾ ਬਣਾ ਕੇ ਦੇ ਦਾਂਗੇ। ਹਾਂ ਜੀ, ਸਾਰਾ ਉਵੇਂ ਹੀ, ਕੋਈ ਬਾਹਰ ਜਾਣ ਦੀ ਲੋੜ ਨਹੀਂ। ਬਾਕੀ ਕਈ ਵਾਰ ਆਪਾਂ ਘਰੇ ਤਿਆਰ ਕਰਵਾਉਣ ਲੱਗ ਜਾਂਦੇ, ਤੁਹਾਨੂੰ ਵੀ ਪਤਾ ਕਿੰਨਾ ਖਰਚਾ ਆ ਜਾਂਦਾ, ਮਿਸਤਰੀ ਘਰੇ ਆ ਜਾਂਦਾ ਗਾ।
ਜੀ ਬਿਲਕੁਲ, ਆ ਤੁਹਾਡੇ ਕੋਲੇ ਉਹ ਨਾ ਉਹੋ ਜਿਹਾ ਪਲੇਟਫਾਰਮ ਬਣਿਆ ਵਾ।
ਹਾਂ, ਬਾਕੀ ਉਧਰਲੇ ਪਾਸੇ ਆ ਜਾਓ।
ਤੇ ਹੁਣ ਅੱਗੇ ਪਾਸੇ ਕਿਹੜੇ?
ਬਾਕੀ ਆਪਣੇ ਕੋਲ ਬਲਕ ਦੇ ਵਿੱਚ ਹਰੇਕ ਚੀਜ਼ ਬਣਦੀ ਆ, ਉਹਦੇ ਕਰਕੇ ਆਪਾਂ ਨੂੰ ਖੁਦ ਹੀ ਰੇਟ ਬਹੁਤ ਘੱਟ ਹੋ ਜਾਂਦਾ ਗਾ, ਕਿਉਂਕਿ ਰੇਟ ਘੱਟ ਦੇਣੀ ਆ ਜਦੋਂ ਆਪ ਹੀ ਘੱਟ ਰੇਟ ਦੇ ਵਿੱਚ ਬਣਨੀ ਹੈ ਚੀਜ਼, ਆਪਦੀ ਫੈਕਟਰੀ ਆ, ਕੋਈ ਬਾਹਰੋਂ ਨਹੀਂ ਚੀਜ਼ ਮੰਗਾਉਣੀ, ਆਪਾਂ ਕਿਹੜਾ ਕੋਈ ਆਰਡਰ ਦੇ ਉੱਤੇ ਕੋਈ ਚੀਜ਼ ਬਾਹਰੋਂ ਮੰਗਾਉਣੀ ਹੈਗੀ।
ਚਲੋ। ਹੂੰ ਹੂੰ ਜੀ ਸਹੀ ਆ।
ਹਾਂ, ਆਪ ਤਿਆਰ ਕਰਦੇ ਆ।
ਬਰਨਾਲੇ ਦੇ ਵਿੱਚ ਆ ਤਾਂ
ਬਾਕੀ ਕਾਰੀਗਰ ਆਪਣੇ ਕੋਲ 50-60 ਵਾਧੂ ਕਾਰੀਗਰ ਨੇ, ਸਪੈਸ਼ਲ ਕਾਰੀਗਰ ਤਿਆਰ ਕੀਤੇ ਹੋਏ ਨੇਗੇ।
ਬਿਲਕੁਲ। ਆਜੋ ਆਜੋ ਇੱਧਰਲੇ ਪਾਸੇ।
ਤੇ ਆਹ
ਆਹ ਬੈੱਡ ਆਹ ਦਿਖਾ ਯਾਰ,
ਇਹ ਬੈੱਡ ਦੇਖ ਲਓ, ਇਹ ਜਾਣਾ ਜੀ ਮੈਲਬਨ ਦੇ ਵਿੱਚ।
ਮੈਲਬੌਰਨ ਆਸਟ੍ਰੇਲੀਆ।
ਹਾਂਜੀ ਹਾਂਜੀ ਹਾਂਜੀ।
ਲੈ।
ਇਹਦੇ ਉੱਤੇ ਬੈਕ ਢੂਹ ਦਾ ਡਿਜ਼ਾਈਨ ਦੇਖ ਲਓ ਜੀ, ਕੱਪੜੇ ਦੇ ਵਿੱਚ ਵੀ ਡਿਜ਼ਾਈਨ ਪਾਇਆ ਹੋਇਆ।
ਹਾਂ।
ਇਹਦੇ ਬੈਕਿੰਗ ਦੇ ਵਿੱਚ ਲਾਈਟਿੰਗ ਪ੍ਰੋਪਰ ਐਡ ਕੀਤੀ ਹੋਈ ਆ, ਹਨਾ।
ਹੂੰ ਹੂੰ ਇੱਥੇ।
ਹਾਂ, ਇਹਦੇ ਵਿੱਚ ਦਿਖਦੀ ਨਹੀਂ ਗੀ, ਕਈ ਵਾਰ ਦੇਖਣ ਨੂੰ ਲੱਗੂਗੀ ਯਾਰ ਇਹ ਚਮਕ ਰਿਹਾ ਜਾਂ ਕੀ ਹੋ ਰਿਹਾ, ਪਰ ਇਹਦੇ ਬੈਕਿੰਗ ਦੇ ਉੱਤੇ ਲਾਈਟਿੰਗ ਐਡ ਕੀਤੀ ਹੋਈ ਹੈਗੀ। ਇਹ ਕਸਟਮਰ ਨੇ ਦੱਸਿਆ ਸੀ ਸਾਨੂੰ ਵੀ ਇਸ ਤਰੀਕੇ ਦਾ ਬੈੱਡ ਅਸੀਂ ਤਿਆਰ ਕਰਾਉਣਾ। 19 mm ਪਲਾਈ ਦੇ ਵਿੱਚ ਬਣਿਆ ਹੋਇਆ ਸਾਰਾ, ਹੈਵੀ ਮਟੀਰੀਅਲ ਲਾਇਆ ਹੋਇਆ ਇਹਦੇ ਵਿੱਚ।
ਹੂੰ
ਤੇ ਬਾਕੀ ਆ ਕੁਰਸੀਆਂ ਵਗੈਰਾ, ਚੇਅਰਾਂ ਵਗੈਰਾ ਦੇਖ ਸਕਦੇ ਹੋ, ਕਈ ਵਾਰ ਆਪਾਂ ਨੂੰ ਚਾਹੀਦੀ ਹੁੰਦੀ ਨੇਗੀਆਂ।
ਜੀ। ਹਾਂ ਬਿਲਕੁਲ।
ਮੈਂ ਡਾਈਨਿੰਗ ਟੇਬਲ ਦਾ ਡਿਜ਼ਾਈਨ ਕਹਿੰਦਾ ਸੀ ਤੁਹਾਨੂੰ, ਉਹ ਦਿਖਾਉਣ ਲੈ ਕੇ ਆਇਆ, ਹਨਾ।
ਆਜੋ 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 ਆਜੋ।
ਆਹ ਵਾਲਾ ਡਾਈਨਿੰਗ ਟੇਬਲ ਆ ਜੀ, ਇਹਦੇ ਉੱਤੇ ਡਿਜ਼ਾਈਨ ਆਪਾਂ ਮਾਰਬਲ ਦੇ ਉੱਤੇ ਡਿਜ਼ਾਈਨ ਦਿੱਤਾ ਹੋਇਆ। ਕਈ ਵਾਰ ਆਪਾਂ ਨੂੰ ਲੱਗਦਾ ਯਾਰ ਕਿਹੜਾ ਡਿਜ਼ਾਈਨ ਪਵਾਈਏ, ਕਿਵੇਂ ਪਵਾਈਏ, ਸਾਡੇ ਕੋਲ ਵੀ ਡਿਜ਼ਾਈਨ ਮਿਲ ਜਾਣਗੇ ਆਪ।
ਹੂੰ। ਅੱਛਾ, ਜਿਹੇ ਜਿਹਾ ਕਹੋਗੇ ਉਹੋ ਜਿਹਾ ਡਿਜ਼ਾਈਨ ਪੈ ਜੂ।
ਹਾਂ ਹਾਂ, ਇਹਦੇ ਨਾਲ ਬੈੱਡ ਦਿਖਾਉਣਾ ਤੁਹਾਨੂੰ ਇੱਕ।
ਤੇ ਇੱਕੋ। ਆਜੋ ਆਜੋ।
ਬੈੱਡ ਵੀ ਤੁਸੀਂ ਦੇਖ ਕੇ ਨਾ ਰੂਹ ਖੁਸ਼ ਹੋ ਜੂਗੀ, ਜਿਹੜੇ ਬੈੱਡ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ।
ਹੂੰ ਹੂੰ ਹੂੰ
ਇਹ ਵੀ ਬਾਹਰਲੇ ਵੀਰ ਨੇ ਤਿਆਰ ਕਰਵਾਇਆ ਸਾਥੋਂ।
ਹੂੰ, ਲੈ ਆ ਯਾਰ ਬਹੁਤ ਸੋਹਣਾ।
ਹਾਂ, ਰੰਗ ਦੇਖ ਲਓ।
ਲੈ ਆ ਨਾਲ ਹੀ ਇਹਦੇ ਆਹ।
ਹਾਂ, ਨਾਲ ਆਈ, ਇਹ ਆਪ ਤਿਆਰ ਕਰਵਾਇਆ ਉਹਨਾਂ ਨੇ। ਸਾਨੂੰ ਕਿਹਾ ਵੀ ਸਾਨੂੰ ਇੱਕੋ ਜਿਹਾ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਇੱਕੋ ਜਿਹਾ ਫਰਨੀਚਰ ਸਾਰਾ ਇੱਕੋ ਡਿਜ਼ਾਈਨ ਦੇ ਵਿੱਚ, ਰੰਗ ਦੇ ਵਿੱਚ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਬਾਈ ਨੇ ਉਵੇਂ ਹੀ ਤਿਆਰ ਕਰਵਾਇਆ।
ਹੂੰ ਹੂੰ ਹੂੰ।
ਇਹਦੇ ਨਾਲ ਦੀ ਹੋਰ ਵੀ ਇੱਕ ਅਲਮਾਰੀ ਤਿਆਰ ਹੋਈ ਜਾਂਦੀ ਹੈਗੀ।
ਉਹ ਵੀ ਬਹੁਤ ਸੋਹਣਾ ਬੈੱਡ ਤੁਹਾਡਾ।
ਹਾਂ, ਉਹ ਵੀ ਉਹ ਦੇਖ ਸਕਦੇ ਹੋ। ਉਹ ਲਾਈਟਿੰਗ ਵਾਲੇ ਬੈੱਡ ਹੋ ਗਏ, ਕਿਵੇਂ ਮਰਜ਼ੀ ਤਿਆਰ ਕਰਵਾਉਣੇ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ ਜੀ।
ਬਾਕੀ ਨੰਬਰ ਬਾਈ ਸਕਰੀਨ ਦੇ ਉੱਤੇ ਚਲਾ ਦਿਓ, 9804242042 ਜਾਂ 80067 022 ਤੇ ਸਾਡੇ ਨਾਲ ਕਾਲ ਕਰ ਸਕਦੇ ਹੋ, ਜਾਂ ਫਿਰ ਇੰਸਟਾਗ੍ਰਾਮ ਤੇ ਆਪਣਾ Barnala woods ਦੇ ਨਾਮ ਤੇ ਪੇਜ ਆ, ਉੱਥੇ ਆ ਕੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸ਼ੋਰ।
ਧੰਨਵਾਦ ਜੀ।